ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਇੱਕ ਨਵੀਂ ਕਹਾਣੀ ਦੇ ਵਿੱਚ। ਅਸੀਂ ਚਾਰ ਭੈਣ ਭਰਾ ਸੀ। ਮੈਂ ਸਭ ਤੋਂ ਵੱਡਾ ਸੀ। ਮੇਰੇ ਤੋਂ ਛੋਟੀ ਮੇਰੀ ਭੈਣ ਸੀ ਅਤੇ ਉਸ ਤੋਂ ਛੋਟੇ ਦੋ ਭਰਾ ਸੀ। ਮੈਂ 13 ਕੁ ਸਾਲ ਦਾ ਸੀ ਜਦੋਂ ਮੇਰੇ ਬਾਪੂ ਦੀ ਮੌਤ ਹੋ ਗਈ। 13 ਸਾਲ ਦੀ ਉਮਰ ਵਿੱਚ ਮੇਰੇ ਗਲ ਘਰ ਦੀ ਕਬੀਲਦਾਰੀ ਪੈ ਗਈ। ਉਹਨਾਂ ਸਮਿਆਂ ਵਿੱਚ ਟਰੈਕਟਰ ਨਹੀਂ ਹੁੰਦੇ ਸੀ। ਮੈਂ ਬਲਦਾਂ ਨਾਲ ਵਾਹੀ ਕਰਨੀ। ਮੈਂ ਆਪਣੇ ਤੋਂ ਛੋਟੇ ਤਿੰਨਾਂ ਭੈਣ ਭਰਾਵਾਂ ਨੂੰ ਪੜ੍ਹਾਇਆ। ਮੈਂ ਆਪ ਔਖਾ ਹੋ ਕੇ ਉਹਨਾਂ ਦੇ ਸਾਰੇ ਚਾਅ ਲਾਡ ਪੂਰੇ ਕਰ ਦਿੱਤੇ। ਜਦੋਂ ਮੇਰੀ ਉਮਰ 17 ਕੁ ਸਾਲ ਦੀ ਹੋਈ, ਮੈਂ 17 ਸਾਲ ਦਾ ਹੋਇਆ ਤਾਂ ਮੇਰੀ ਮਾਂ ਨੂੰ ਨਾਮੁਰਾਦ ਕੈਂਸਰ ਵਰਗੀ ਬਿਮਾਰੀ ਨੇ ਘੇਰ ਲਿਆ। ਭੈਣ ਪੜ੍ਹਦੀ ਸੀ, ਘਰੇ ਕੋਈ ਰੋਟੀ ਪਕਾਉਣ ਵਾਲਾ ਨਹੀਂ ਸੀ ਅਤੇ ਮਾਂ ਦੀ ਵੀ ਇਹੀ ਖੁਆਇਸ਼ ਸੀ ਕਿ ਵੱਡੇ ਪੁੱਤਰ ਦਾ ਵਿਆਹ ਆਪਣੇ ਹੱਥੀਂ ਕਰਕੇ ਜਾਵਾਂ। 17ਵੇਂ ਸਾਲ ਵਿੱਚ ਮਾਂ ਨੇ ਮੇਰਾ ਵਿਆਹ ਕਰ ਦਿੱਤਾ। ਮੇਰੀ ਕਬੀਲਦਾਰੀ ਹੋਰ ਵੱਡੀ ਹੋ ਗਈ। ਮੇਰੇ ਵਿਆਹ ਤੋਂ 6 ਕੁ ਮਹੀਨੇ ਬਾਅਦ ਮੇਰੀ ਮਾਂ ਨੇ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ। ਮੇਰੇ ਘਰ ਵਾਲੀ ਸ਼ਿੰਦੋ ਨੇ ਮੇਰੇ ਛੋਟੇ ਭੈਣ ਭਰਾਵਾਂ ਨੂੰ ਮਾਂ ਵਾਲਾ ਪਿਆਰ ਦਿੱਤਾ, ਉਹਨਾਂ ਨੂੰ ਪੜ੍ਹਾਇਆ ਲਿਖਾਇਆ। ਮੇਰੇ ਦੋਨੇ ਭਰਾ ਅਫਸਰ ਬਣ ਗਏ ਅਤੇ ਭੈਣ ਦਾ ਵਿਆਹ ਮੈਂ ਚੰਗਾ ਘਰ ਵੇਖ ਕੇ ਕਰ ਦਿੱਤਾ। ਭੈਣ ਦੇ ਵਿਆਹ ਵਿੱਚ ਮੈਂ ਆਪਣੇ ਸਹੁਰੇ ਪਰਿਵਾਰ ਤੋਂ ਮਿਲੀਆਂ ਟੂਮਾਂ ਨੂੰ ਵੇਚ ਦਿੱਤਾ। ਸ਼ਿੰਦੋ ਨੇ ਸਾਰੇ ਗਹਿਣੇ ਮੇਰੀ ਭੈਣ ਦੇ ਵਿਆਹ 'ਤੇ ਵੇਚ ਦਿੱਤੇ, ਪਰ ਉਸ ਮਾਂ ਦੀ ਧੀ ਨੇ ਇੱਕ ਵਾਰ ਵੀ ਇਤਰਾਜ਼ ਨਹੀਂ ਕੀਤਾ ਕਿ ਮੇਰੇ ਗਹਿਣੇ ਸੀ ਜਾਂ ਮੈਂ ਨਹੀਂ ਦੇ ਸਕਦੀ, ਮੇਰੇ ਪੇਕਿਆਂ ਦੇ ਨੇ। ਚੁੱਪਚਾਪ ਹੱਸ ਕੇ ਆਪਣੇ ਗਹਿਣੇ ਫੜਾ ਦਿੱਤੇ। ਭੈਣ ਨੂੰ ਚੰਗਾ ਘਰ ਮਿਲ ਗਿਆ, ਭਰਾਵਾਂ ਨੂੰ ਨੌਕਰੀ ਮਿਲ ਗਈ। ਛੋਟੇ ਦੋਨਾਂ ਭਰਾਵਾਂ ਦਾ ਵੀ ਵਿਆਹ ਹੋ ਗਿਆ ਸੀ। ਹੁਣ ਉਹਨਾਂ ਦੇ ਤੇਵਰ ਬਦਲਣੇ ਸ਼ੁਰੂ ਹੋ ਗਏ ਸਨ। ਪਹਿਲਾਂ ਤਾਂ ਅਸੀਂ ਸ਼ਾਮ ਦੀ ਰੋਟੀ ਇਕੱਠੇ ਖਾਂਦੇ ਹੁੰਦੇ ਸੀ ਤਿੰਨੋਂ ਭਰਾ। ਉਹਨਾਂ ਦੇ ਵਿਆਹ ਤੋਂ ਬਾਅਦ ਵੀ ਮੇਰਾ ਉਹੀ ਰੂਟੀਨ ਰਿਹਾ ਸੀ। ਮੈਂ ਇੱਕ ਦਿਨ ਉਡੀਕਦਾ ਰਿਹਾ, 11 ਵੱਜ ਗਏ। ਮੈਂ ਉਡੀਕਦਾ ਰਿਹਾ, ਪਰ ਉਹ 11 ਵਜੇ ਤੱਕ ਨਹੀਂ ਆਏ। ਮੈਂ ਉਸੇ ਤਰ੍ਹਾਂ ਭੁੱਖਣ ਭਾਣਾ ਸੌਂ ਗਿਆ। ਜਦੋਂ ਸਵੇਰੇ ਜਾਗ ਆਈ, ਮੈਂ ਉਹਨਾਂ ਨੂੰ ਪੁੱਛਿਆ, ਤੁਸੀਂ ਰਾਤ ਰੋਟੀ ਖਾ ਲਈ ਸੀ? ਉਹ ਕਹਿੰਦੇ, ਹਾਂ ਬਾਈ, ਅਸੀਂ ਤਾਂ ਬਾਹਰੋਂ ਹੀ ਖਾ ਕੇ ਆਏ ਸੀ। ਪਰ ਉਹਨਾਂ ਨੇ ਮੈਨੂੰ ਇੱਕ ਵਾਰ ਵੀ ਨਹੀਂ ਪੁੱਛਿਆ ਕਿ ਬਾਈ, ਤੂੰ ਰੋਟੀ ਖਾਧੀ ਸੀ ਕਿ ਨਹੀਂ। ਮੈਂ ਉਹਨਾਂ ਨੂੰ ਉਡੀਕਦਾ ਭੁੱਖਾ ਹੀ ਸੌਂ ਗਿਆ ਸੀ। ਨਾਲ ਹੀ ਉਹਨਾਂ ਨੇ ਮੈਨੂੰ ਇੱਕ ਹੋਰ ਗੱਲ ਸਮਝਾ ਦਿੱਤੀ ਸੀ ਕਿ ਅੱਜ ਤੋਂ ਬਾਅਦ ਸਾਨੂੰ ਨਾ ਉਡੀਕਿਆ ਕਰ, ਰੋਟੀ ਖਾ ਕੇ ਸੌਂ ਜਾਇਆ ਕਰ। ਅਸੀਂ ਤਾਂ ਰੋਟੀ ਬਾਹਰ ਤੋਂ ਹੀ ਖਾ ਕੇ ਆਇਆ ਕਰਾਂਗੇ। ਘਰ ਦੀ ਰੋਟੀ ਖਾ ਖਾ ਕੇ ਵੀ ਮਨ ਅੱਕਿਆ ਪਿਆ।
ਉਹੀ ਹਰ ਰੋਜ਼ ਦਾਲਾਂ ਸਬਜ਼ੀਆਂ ਹੁੰਦੀਆਂ ਹਨ ਤੇ ਉੱਥੇ ਵੰਨ ਸਵੰਨਾ ਖਾਈਦਾ ਹੈ। ਮੈਨੂੰ ਫਿਰ ਵੀ ਇਸ ਗੱਲ ਦੀ ਖੁਸ਼ੀ ਹੋਈ ਕਿ ਚਲੋ ਮੇਰੇ ਦੋਨੇ ਭਰਾ ਇੰਨਾ ਕਮਾਉਣ ਜੋਗੇ ਤਾਂ ਹੋਏ ਕਿ ਆਪਣੀਆਂ ਖੁਆਇਸ਼ਾਂ ਪੂਰੀਆਂ ਕਰ ਸਕਣ। ਮੈਂ ਹੱਸ ਕੇ ਉਹਨਾਂ ਦੀ ਪਿੱਠ ਥਾਪੜਦਿਆਂ ਕਿਹਾ, ਠੀਕ ਹੈ, ਅੱਜ ਤੋਂ ਮੈਂ ਰੋਟੀ ਖਾ ਕੇ ਸੌਂ ਜਾਇਆ ਕਰਾਂਗਾ, ਤੁਹਾਨੂੰ ਨਹੀਂ ਉਡੀਕਦਾ। ਮੈਂ ਆਪਣੀ ਭੈਣ ਦਾ ਸੰਧਾਰਾ, ਲੋਹੜੀ, ਦੀਵਾਲੀ ਕਦੇ ਖੁੰਝਣ ਨਹੀਂ ਦਿੱਤੀ ਸੀ। ਮੈਂ ਸਾਈਕਲ 'ਤੇ ਜਾਂਦਾ ਹੁੰਦਾ ਸੀ ਭੈਣ ਕੋਲ। ਮੈਨੂੰ ਐਂ ਸੀ ਕਿ ਜੋ ਪੈਸੇ ਕਿਰਾਏ 'ਤੇ ਲਾਊਂਗਾ, ਉਹੀ ਪੈਸੇ ਭੈਣ ਨੂੰ ਦੇ ਕੇ ਆਵਾਂਗੇ, ਭੈਣ ਖੁਸ਼ ਹੋ ਜਾਵੇਗੀ। ਹੁੰਦਾ ਵੀ ਐਵੇਂ ਹੀ ਸੀ। ਜਦੋਂ ਆਉਣ ਲੱਗੇ ਨੇ ਭੈਣ ਨੂੰ ਪੈਸੇ ਦੇਣੇ ਤਾਂ ਉਸਨੇ ਬੜਾ ਖੁਸ਼ ਹੋਣਾ। ਇਸੇ ਤਰ੍ਹਾਂ ਵੀ ਸਮਾਂ ਬੀਤਦਾ ਗਿਆ। ਮੇਰੀ ਕਬੀਲਦਾਰੀ ਵਧ ਗਈ। ਮੇਰੇ ਘਰ ਤਿੰਨ ਧੀਆਂ ਨੇ ਜਨਮ ਲਿਆ। ਮੇਰੇ ਕੋਈ ਮੁੰਡਾ ਨਾ ਹੋਇਆ, ਪਰ ਮੈਨੂੰ ਕੋਈ ਅਫਸੋਸ ਨਹੀਂ ਸੀ ਕਿ ਮੇਰੇ ਮੁੰਡਾ ਨਹੀਂ ਹੈ, ਕਿਉਂਕਿ ਮੈਂ ਆਪਣੀਆਂ ਧੀਆਂ ਨੂੰ ਪੁੱਤਰਾਂ ਤੋਂ ਵੱਧ ਕੇ ਮੰਨਦਾ ਸੀ। ਇੱਕ ਦਿਨ ਅਚਾਨਕ ਹੀ ਭੈਣ ਘਰ ਆਈ। ਮੈਂ ਉਸ ਨੂੰ ਪੁੱਛਿਆ, ਭੈਣੇ, ਅੱਜ ਅਚਾਨਕ ਹੀ ਕਿਵੇਂ? ਅੱਗੇ ਤਾਂ ਤੂੰ ਫੋਨ ਕਰਕੇ ਦੱਸ ਦਿੰਦੀ ਹੁੰਦੀ ਐ। ਉਹ ਕਹਿੰਦੀ, ਬਾਈ, ਮੈਨੂੰ ਤਾਂ ਛੋਟਿਆਂ ਨੇ ਬੁਲਾਇਆ ਹੈ, ਮੈਂ ਤਾਂ ਹੀ ਆਈ ਹਾਂ। ਤੁਹਾਡਾ ਕੋਈ ਹਿਸਾਬ ਕਿਤਾਬ ਕਰਨ ਵਾਲਾ ਰਹਿੰਦਾ ਹੈ, ਉਹ ਕਹਿੰਦੇ ਨੇ ਕਰਨਾ ਹੈ। ਮੈਂ ਬੜਾ ਹੈਰਾਨ ਹੋਇਆ ਕਿ ਕਿਹੜੇ ਹਿਸਾਬ ਕਿਤਾਬ ਦੀ ਗੱਲ ਕਰਦੇ ਨੇ ਛੋਟੇ ਦੋਵੇਂ। ਮੈਂ ਕਿਹਾ, ਕੋਈ ਗੱਲ ਨਹੀਂ ਭੈਣੇ, ਆਵਾਜ਼ ਮਾਰ ਲਾ, ਕਰ ਲੈਂਦੇ ਹਾਂ ਹਿਸਾਬ ਕਿਤਾਬ। ਛੋਟੇ ਦੋਵੇਂ ਬਾਹਰ ਆ ਗਏ, ਕਹਿਣ ਲੱਗੇ, ਬਾਈ, ਹੁਣ ਆਪਣੀ ਨਹੀਂ ਨਿਭਦੀ, ਹੁਣ ਜ਼ਮੀਨ ਤੇ ਘਰ ਵਿੱਚ ਵੰਡੀਆਂ ਪੈਣਗੀਆਂ। ਤੇਰੀ ਕਬੀਲਦਾਰੀ ਬਹੁਤ ਵੱਡੀ ਹੋ ਗਈ ਆ, ਅਸੀਂ ਤੇਰੀਆਂ ਤਿੰਨ ਧੀਆਂ ਦਾ ਖਰਚਾ ਨਹੀਂ ਚੁੱਕ ਸਕਦੇ। ਭੈਣ ਤੇ ਜੀਜਾ ਆਏ ਸੀ ਤੇ ਕੁਝ ਪਿੰਡ ਦੇ ਮੋਹਤਬਾਰ ਬੰਦਿਆਂ ਨੂੰ ਸੱਦ ਲਿਆ। ਜਿਵੇਂ ਜਿਵੇਂ ਨਿੱਕਿਆਂ ਨੇ ਕਿਹਾ, ਉਵੇਂ ਉਵੇਂ ਹੀ ਘਰ ਅਤੇ ਜ਼ਮੀਨ ਦੀ ਵੰਡ ਹੋ ਗਈ। ਛਿੰਦੋ ਤਾਂ ਕੁਝ ਨਹੀਂ ਬੋਲੀ, ਬਸ ਮੰਜੇ ਉੱਪਰ ਬੈਠੀ ਰੋਈ ਜਾ ਰਹੀ ਸੀ। ਮੇਰੀਆਂ ਧੀਆਂ ਮੈਨੂੰ ਤੇ ਛਿੰਦੋ ਨੂੰ ਬਹੁਤ ਦਿਲਾਸਾ ਦੇ ਰਹੀਆਂ ਸਨ। 16 ਕਿੱਲੇ ਜ਼ਮੀਨ ਦੇ ਸੀ ਸਾਡੇ ਕੋਲ। ਮੇਰੀ ਭੈਣ ਨੇ ਚਾਰ ਹਿੱਸਿਆਂ ਵਿੱਚ ਕਰਵਾ ਲਈ, ਆਪਣਾ ਵੀ ਹਿੱਸਾ ਰੱਖ ਲਿਆ। ਮੈਨੂੰ 4 ਕਿੱਲੇ ਦੇ ਕੇ ਅੱਡ ਕਰ ਦਿੱਤਾ। ਉਹਨਾਂ ਤਿੰਨਾਂ ਨੇ 12 ਕਿੱਲੇ ਰੱਖ ਲਏ। 12 ਕਿੱਲਿਆਂ ਦੀ ਵਾਹੀ ਹੁਣ ਦੋਵੇਂ ਛੋਟੇ ਹੀ ਕਰਦੇ ਸਨ। ਉਹਨਾਂ ਨੇ ਇੱਕ ਸੀਰੀ ਰੱਖ ਲਿਆ, ਖੁਦ ਤਾਂ ਨੌਕਰੀ ਕਰਦੇ ਸਨ, ਖੇਤੀਬਾੜੀ ਸੀਰੀ ਕਰ ਲੈਂਦਾ ਸੀ। ਇੱਕ ਦਿਨ ਮੈਂ ਬੜਾ ਉਦਾਸ ਜਿਹਾ ਬੈਠਾ ਸੀ। ਮੈਨੂੰ ਛਿੰਦੋ ਕਹਿੰਦੀ, ਤੇਰਾ ਬਾਹਲਾ ਮਨ ਉਦਾਸ ਹੈ, ਜਾ ਭੈਣ ਕੋਲੇ ਜਾ ਆ। ਭੈਣ ਭਰਾ ਦੁੱਖ ਸੁੱਖ ਕਰੋਗੇ, ਗੱਲੀਂ ਬਾਤੀਂ ਬੰਦੇ ਦਾ ਮਨ ਹੋਰ ਹੋ ਜਾਂਦਾ ਹੈ, ਤੇਰਾ ਜੀਅ ਲੱਗ ਜਾਊਗਾ। ਮੈਨੂੰ ਵੀ ਉਸ ਦੀ ਗੱਲ ਠੀਕ ਲੱਗੀ। ਮੈਂ ਨਹਾ ਕੇ ਚੁੱਕਿਆ ਸਾਈਕਲ ਤੇ ਭੈਣ ਦੇ ਪਿੰਡ ਵੱਲ ਚੱਲ ਪਿਆ।
ਭੈਣ ਦਾ ਪਿੰਡ ਸਾਥੋਂ ਕੋਈ ਬਹੁਤੀ ਦੂਰ ਨਹੀਂ ਸੀ, ਸਾਈਕਲ 'ਤੇ ਬਸ ਅੱਧਾ ਕੁ ਘੰਟਾ ਲੱਗਦਾ ਸੀਗਾ। ਮੈਨੂੰ ਵੇਖ ਕੇ ਭੈਣ ਨੂੰ ਕੋਈ ਖੁਸ਼ੀ ਨਾ ਹੋਈ। ਉਸ ਨੇ ਕੋਈ ਜ਼ਿਆਦਾ ਮੇਰੇ ਨਾਲ ਦੁੱਖ ਸੁੱਖ ਨਾ ਕੀਤਾ। ਮੈਨੂੰ ਚਾਹ ਫੜਾ ਕੇ ਕਹਿੰਦੀ, ਬਾਈ, ਬੇਬੇ ਨਾਲ ਗੱਲਾਂ ਬਾਤਾਂ ਕਰ ਲੈ, ਮੈਂ ਕੰਮ ਕਰਨੇ ਆ। ਜਿਹੜੇ ਦੁੱਖ ਸੁੱਖ ਲਈ ਭੈਣ ਕੋਲ ਗਿਆ ਸੀ, ਉਹ ਤਾਂ ਉਸਨੇ ਮੇਰਾ ਸੁਣਿਆ ਹੀ ਨਹੀਂ। ਸ਼ਾਮ ਨੂੰ ਮੈਂ ਭੈਣ ਨੂੰ ਕਿਹਾ, ਚੰਗਾ ਹੁਣ ਮੈਂ ਚੱਲਦਾ ਹਾਂ। ਭੈਣ ਕਹਿਣ ਲੱਗੀ, ਬਾਈ, ਮੇਰੀ ਇੱਕ ਗੱਲ ਸੁਣ ਕੇ ਜਾਈਂ, ਗੁੱਸਾ ਨਾ ਕਰੀਂ, ਪਰ ਆਹ ਜਿਹੜਾ ਤੂੰ ਸਾਈਕਲ 'ਤੇ ਨਾ ਆਇਆ ਕਰ ਮੇਰੇ ਕੋਲ, ਮੇਰੇ ਬੇਇੱਜ਼ਤੀ ਹੁੰਦੀ ਹੈ ਇਸ ਗੱਲ ਦੇ ਵਿੱਚ। ਮੇਰੇ ਆਂਢ ਗੁਆਂਢ ਸ਼ਰੀਕਾ ਕੀ ਕਹਿਣਗੇ, ਮੇਰੀ ਸੱਸ ਕੀ ਕਹੂਗੀ ਕਿ ਤੇਰਾ ਭਰਾ ਟੁੱਟੇ ਜਿਹੇ ਸਾਈਕਲ 'ਤੇ ਆਉਂਦਾ ਹੈ। ਮੇਰੇ ਕੋਲ ਆਉਣਾ ਹੁੰਦਾ ਤਾਂ ਮੋਟਰਸਾਈਕਲ 'ਤੇ ਆਇਆ ਕਰ, ਨਹੀਂ ਫਿਰ ਰਹਿਣ ਹੀ ਦਿਆ ਕਰ ਆਉਣ ਨੂੰ। ਭੈਣ ਦੇ ਇਹਨਾਂ ਬੋਲਾਂ ਨੇ ਮੇਰਾ ਕਲੇਜਾ ਪਾੜ ਕੇ ਰੱਖ ਦਿੱਤਾ ਸੀ। ਮੇਰੀਆਂ ਅੱਖਾਂ ਭਰ ਆਈਆਂ। ਮੈਂ ਭੈਣ ਦੇ ਸਿਰ 'ਤੇ ਹੱਥ ਰੱਖ ਕੇ ਚੁੱਪਚਾਪ ਘਰ ਨੂੰ ਮੁੜ ਆਇਆ। ਆ ਕੇ ਜਦੋਂ ਘਰੇ ਬੈਠਾ, ਛਿੰਦੋ ਨੇ ਭੈਣ ਦੀ ਖੈਰ ਸੁੱਖ ਪੁੱਛੀ ਤਾਂ ਮੇਰੀਆਂ ਧਾਹਾਂ ਨਿਕਲ ਗਈਆਂ। ਛਿੰਦੋ ਘਬਰਾ ਗਈ, ਕਹਿਣ ਲੱਗੀ, ਕੀ ਗੱਲ ਹੋਈ ਹੈ, ਦੱਸ ਕਿਉਂ ਰੋਈ ਜਾਂਦਾ ਹੈ? ਮੈਂ ਛਿੰਦੋ ਨੂੰ ਭੈਣ ਦੀਆਂ ਗੱਲਾਂ ਦੱਸੀਆਂ। ਛਿੰਦੋ ਤਾਂ ਰੋਂਦੀ ਰੋਂਦੀ ਕੰਧ ਦੇ ਨਾਲ ਲੱਗ ਕੇ ਬੈਠ ਗਈ। ਕਹਿਣ ਲੱਗੀ, ਜੇ ਅੱਜ ਅਸੀਂ ਗਰੀਬ ਹਾਂ ਤਾਂ ਸਾਡੀ ਗਰੀਬੀ ਵੱਲ ਵੇਖ ਕੇ ਉਸਨੇ ਵੀ ਸਾਡੇ ਤੋਂ ਮੁੱਖ ਮੋੜ ਲਿਆ ਹੈ। ਉਹ ਵੀ ਅਫਸਰਾਂ ਦੀ ਭੈਣ ਬਣਨਾ ਚਾਹੁੰਦੀ ਹੈ, ਗਰੀਬ ਦੀ ਭੈਣ ਉਹ ਵੀ ਨਹੀਂ ਬਣਨਾ ਚਾਹੁੰਦੀ, ਉਸ ਨੂੰ ਵੀ ਪਸੰਦ ਨਹੀਂ ਅਸੀਂ। ਮੇਰੀਆਂ ਧੀਆਂ ਉਸ ਵੇਲੇ ਮੇਰੇ ਕੋਲ ਹੀ ਬੈਠੀਆਂ ਸਨ। ਉਹਨਾਂ ਨੇ ਸਾਨੂੰ ਹੌਸਲਾ ਦਿੱਤਾ, ਆਪਣੀ ਮਾਂ ਨੂੰ ਫੜ ਕੇ ਮੰਜੇ 'ਤੇ ਬਿਠਾਇਆ। ਕਹਿਣ ਲੱਗੀਆਂ, ਪਾਪਾ ਜੀ, ਕੋਈ ਗੱਲ ਨਹੀਂ, ਜੇ ਅੱਜ ਘਰ ਵਿੱਚ ਗਰੀਬੀ ਹੈ, ਅਸੀਂ ਗਰੀਬੀ ਵਿੱਚ ਔਖੇ ਸੌਖੇ ਦਿਨ ਕੱਢ ਲਵਾਂਗੇ, ਪਰ ਅਸੀਂ ਤੁਹਾਡੇ ਨਾਲ ਵਾਅਦਾ ਕਰਦੀਆਂ ਹਾਂ ਕਿ ਅਸੀਂ ਤੁਹਾਨੂੰ ਗਰੀਬੀ 'ਚੋਂ ਉਠਾ ਕੇ ਅਮੀਰੀ ਵਿੱਚ ਜ਼ਰੂਰ ਲੈ ਕੇ ਜਾਵਾਂਗੀਆਂ। ਮੇਰੀਆਂ ਤਿੰਨੇ ਧੀਆਂ ਬੜੀਆਂ ਸਿਆਣੀਆਂ ਅਤੇ ਮਿਹਨਤੀ ਸੀ। ਉਹਨਾਂ ਨੇ ਬੜਾ ਮਨ ਲਗਾ ਕੇ ਪੜ੍ਹਾਈ ਕੀਤੀ। ਤਿੰਨੋਂ ਧੀਆਂ ਅਫਸਰ ਬਣ ਗਈਆਂ ਅਤੇ ਅੱਜ ਉਹਨਾਂ ਦੀ ਡਿਊਟੀ ਮੇਰੇ ਭਰਾਵਾਂ ਤੋਂ ਉੱਤੇ ਹੈ। ਸ਼ਹਿਰ ਵਿੱਚ ਸਾਨੂੰ ਦੋਨਾਂ ਨੂੰ ਆਲੀਸ਼ਾਨ ਬੰਗਲਾ ਬਣਾ ਦਿੱਤਾ ਮੇਰੀਆਂ ਧੀਆਂ ਨੇ। ਅਤੇ ਮੇਰੇ ਦੋਨੇ ਭਰਾਵਾਂ ਦੇ ਇੱਕ ਇੱਕ ਮੁੰਡਾ ਸੀ। ਵੱਡੇ ਦੇ ਮੁੰਡੇ ਨੇ ਤਾਂ ਗੱਡੀਆਂ ਵਾਲਿਆਂ ਦੀ ਕੁੜੀ ਨਾਲ ਵਿਆਹ ਕਰਵਾ ਲਿਆ ਅਤੇ ਹੁਣ ਭਰਾ ਅਤੇ ਭਰਜਾਈ ਅਤੇ ਮੁੰਡਾ ਸ਼ਰਮ ਦੇ ਮਾਰੇ ਘਰੋਂ ਨਹੀਂ ਬਾਹਰ ਨਿਕਲਦੇ। ਛੋਟੇ ਦਾ ਮੁੰਡਾ ਨਸ਼ਿਆਂ ਵਿੱਚ ਪੈ ਗਿਆ। ਉਸ ਨੇ ਪੈਸੇ ਲਾ ਕੇ ਉਸ ਨੂੰ ਵਿਦੇਸ਼ ਭੇਜ ਦਿੱਤਾ, ਪਰ ਆਦਤ ਤਾਂ ਉਹੀ ਰਹਿੰਦੀ ਹੈ। ਉਹ ਉੱਥੇ ਜਾ ਕੇ ਵੀ ਨਾ ਸੁਧਰਿਆ। ਹੁਣ ਨਾ ਤਾਂ ਉਹਨਾਂ ਨੂੰ ਫੋਨ ਕਰਦਾ ਹੈ, ਉਸ ਦੇ ਦੋਸਤ ਮਿੱਤਰ ਹਨ, ਉਹੀ ਉਸ ਦੀ ਸੁੱਖ ਸਾਂਦ ਦੱਸ ਦਿੰਦੇ ਹਨ। ਅਤੇ ਅੱਜ ਉਹੀ ਮੇਰੇ ਦੋਨੋਂ ਭਰਾ ਮੇਰੀਆਂ ਧੀਆਂ ਨੂੰ ਚੁੱਕ ਚੁੱਕ ਕੇ ਸਲਾਮਾਂ ਕਰਦੇ ਨੇ, ਜਿਨ੍ਹਾਂ ਨੂੰ ਬੋਝ ਸਮਝ ਕੇ ਉਹ ਸਾਡੇ ਤੋਂ ਅੱਡ ਹੋਏ ਸੀ। ਮੇਰੀਆਂ ਧੀਆਂ ਉਹਨਾਂ ਦਾ ਬੜਾ ਮਾਣ ਸਤਿਕਾਰ ਕਰਦੀਆਂ ਨੇ। ਕਹਿ ਦਿੰਦੀਆਂ ਨੇ, ਪਾਪਾ, ਜੋ ਇਹਨਾਂ ਦੀ ਸੋਚ ਸੀ ਇਹਨਾਂ ਨੇ ਕਰ ਵਿਖਾਈ, ਜੋ ਸਾਡੀ ਸੋਚ ਹੈ ਅਸੀਂ ਕਰ ਵਿਖਾਵਾਂਗੇ। ਅੱਜ ਤਿੰਨਾਂ ਭਰਾਵਾਂ ਦਾ ਮੇਰੀਆਂ ਧੀਆਂ ਹੀ ਸਹਾਰਾ ਹਨ। ਮੇਰੀ ਭੈਣ, ਜਿਸ ਨੂੰ ਛੋਟੇ ਦੋਨੇ ਭਰਾਵਾਂ ਨੇ ਤੇ ਬੜਾ ਮਾਣ ਸੀ, ਭਰਜਾਈਆਂ ਨੇ ਛੇਤੀ ਹੀ ਘਰੋਂ ਵੜਨੋਂ ਹਟਾ ਦਿੱਤਾ ਸੀ। ਅੱਜ ਉਹ ਮੇਰੇ ਨਾਲ ਅੱਖ ਨਹੀਂ ਮਿਲਾ ਸਕਦੀ ਸੀ। ਤੇ ਕਦੇ ਵੀ ਘਰ ਦੇ ਵੱਡੇ ਨੂੰ, ਜਿਸ ਦੇ ਸਿਰ ਕਬੀਲਦਾਰੀ ਹੋਵੇ, ਮਾੜੇ ਹਾਲਾਤਾਂ ਵਿੱਚ ਨਹੀਂ ਛੱਡਣਾ ਚਾਹੀਦਾ, ਕਿਉਂਕਿ ਉਸ ਨੇ ਖੁਦ ਮਾੜੇ ਹਾਲਾਤਾਂ ਵਿੱਚੋਂ ਲੰਘ ਕੇ ਸਾਨੂੰ ਆਪਣੇ ਪੈਰਾਂ 'ਤੇ ਖੜ੍ਹਾ ਕੀਤਾ ਹੁੰਦਾ ਹੈ। ਉਸ ਦਾ ਇਹ ਅਹਿਸਾਨ ਸਾਨੂੰ ਕਦੇ ਨਹੀਂ ਭੁੱਲਣਾ ਚਾਹੀਦਾ ਅਤੇ ਕੋਈ ਸਾਥ ਦੇਵੇ ਨਾ ਦੇਵੇ, ਪਰਮਾਤਮਾ ਉਸ ਇਨਸਾਨ ਦਾ ਸਾਥ ਜ਼ਰੂਰ ਦਿੰਦਾ ਹੈ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਕਹਾਣੀ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।